ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੂੰ, ਰੁਜ਼ਗਾਰ ਛੱਡ, ਤੂੰ ਏਜੰਟਾਂ ਤੋਂ ਪੈਸੇ ਹੀ ਵਾਪਸ ਕਰਵਾ ਦੇ। ਇਹ ਆਪਣੀਆਂ ਕੰਪਨੀਆਂ ਕਿਉਂ ਨਹੀਂ ਖੋਲ ਸਕਦੇ? ਇਹ ਮੈਂ ਹੋਕਾ ਦਿੰਦਾ ਰਹੂੰਗਾ, ਸਾਡਾ ਕੰਮ ਹੋਕਾ ਦੇਣਾ ਜੀ।
ਰੱਖਿਆ ਤੁਸੀਂ ਅੱਜ ਪ੍ਰੈਸ ਨੂੰ ਬੁਲਾਇਆ, ਮੈਸੇਜ ਭੇਜਿਆ, ਅਸੀਂ ਵੀ ਚੱਲ ਕੇ ਆਏ ਇਸ ਮਕਸਦ ਨਾਲ।
ਹਾਂਜੀ ਹਾਂਜੀ
ਕੀ ਮੋਟਿਵ ਕੀ ਅੱਜ ਦੇ ਪੀਸੀ?
ਸਭ ਤੋਂ ਪਹਿਲਾਂ ਤਾਂ ਸਾਡੇ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ ਆਏ ਨੇਗੇ। ਸਾਡਾ ਮਕਸਦ ਅੱਜ ਦਾ ਇਹ ਆ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਸਾਡੇ ਨੌਜਵਾਨ ਅਮਰੀਕਾ ਤੋਂ deport ਕਰੇ ਨੇਗੇ, ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਹੈ, ਜਿਹੜਾ ਕਿ ਉਦੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ, ਇਦੋਂ ਪਹਿਲਾਂ ਸਾਡੇ ਮੰਤਰੀ ਕੁਲਦੀਪ ਧਾਲੀਵਾਲ ਵੀ ਗਏ, ਜਾਂ ਆਪਣਾ ਰਵਨੀਤ ਬਿੱਟੂ ਕੇਂਦਰੀ ਮੰਤਰੀ ਵੀ ਸਾਰੇ ਉੱਥੇ ਗਏ। ਜਿਹੜਾ ਕਿ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾਇਆ, ਮੈਂ ਪਿਛਲੇ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ। ਪੱਤਰਕਾਰ ਸਾਥੀਓ, ਤੁਸੀਂ ਬਹੁਤ ਤੁਹਾਡਾ ਧੰਨਵਾਦ, ਤੁਸੀਂ ਪਹਿਲਾਂ ਹੀ ਬਹੁਤ ਸਹਿਯੋਗ ਦਿੱਤਾ। ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਵੀ ਜਿਹੜਾ ਸਰਕਾਰ ਨੇ ਉੱਥੇ ਖੜ ਕੇ ਡਰਾਮੇ ਕੀਤੇ ਨੇਗੇ, ਅੱਜ ਇਹ ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੀ ਕਿਉਂ ਹੋਇਆ? ਪੈਦਾ ਤੁਹਾਡੀ ਸਹਿ ਤੇ ਹੋਇਆ। ਮੈਂ ਰੌਲਾ ਪਾਉਂਦਾ ਸੀਗਾ ਤੇ ਕਰੋੜਾਂ ਰੁਪਇਆ ਮੈਂ ਲੋਕਾਂ ਨਾਲ ਵਾਪਸ ਕਰਵਾਇਆ ਤੇ ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ। ਅੱਜ ਆ ਜਿੰਨੇ ਵੀ ਲੋਕ ਖੜੇ ਨੇਗੇ, ਸਾਰੇ ਏਜੰਟਾਂ ਤੋਂ ਸਤਾਏ ਹੋਏ ਲੋਕ ਖੜੇ ਨੇਗੇ, ਇਹਨਾਂ ਨੇ ਤੁਸੀਂ ਪੈਸੇ ਵਾਪਸ ਕਿਉਂ ਨਹੀਂ ਕਰਵਾਉਂਦੇ? ਕਿਉਂ ਇਹ ਐਡਾ ਵੱਡਾ ਮਾਫੀਆ ਪੈਦਾ ਕਰਿਆ ਤੁਸੀਂ? ਜਿਹੜਾ ਤਿੰਨ ਸਾਲ ਚਾਰ ਸਾਲ ਪਹਿਲਾਂ ਕੰਮ ਕਰਨ ਵਾਲਾ ਸੀ, ਤੁਸੀਂ ਹੁਣ ਜਾ ਕੇ ਕਿਤੇ ਜਾ ਕੇ ਸੱਟਾਂ ਤਿਆਰ ਕਰੀਆਂ ਨੇ, ਹੁਣ ਜਾ ਕੇ ਤੁਸੀਂ ਜਾ ਕੇ ਕਿਤੇ ਕਾਰਵਾਈਆਂ ਕਰਨ ਨੂੰ ਤਿਆਰ ਹੋਏ ਹੋ। ਮੇਰੀ ਹੁਣ ਵੀ ਸਰਕਾਰ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹ ਜਿਹੜੇ ਲੋਕ ਨੇਗੇ, ਇਹ ਐਡਾ ਵੱਡਾ ਮਾਫੀਆ ਤਿਆਰ ਹੋਇਆ, ਇਹਨਾਂ ਦਾ ਸਾਰੇ ਏਜੰਟਾਂ ਤੋਂ ਪੈਸੇ ਵਾਪਸ ਦਵਾਓ, ਇਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਕੇ। ਇੱਕ ਮੈਂ ਖਾਸ ਕਰਕੇ ਸਭ ਤੋਂ ਵੱਡਾ ਮਾਫੀਆ ਦੀ ਗੱਲ ਕਰਦਾ, ਰੁਦਰਾਕਸ਼ ਗਰੁੱਪ। ਰੁਦਰਾਕਸ਼ ਗਰੁੱਪ ਹੈ, ਜ਼ਿਆਦਾਤਰ ਸਾਰੇ ਲੋਕ ਉਸ ਰੁਦਰਾਕਸ਼ ਗਰੁੱਪ ਦੇ ਸਤਾਏ ਹੋਏ ਖੜੇ ਨੇ। ਉਹ ਮੋਹਾਲੀ ਦੇ ਵਿੱਚ ਹੈ ਜੀ। ਉਹ ਘੱਟੋ ਘੱਟ ਉਹਦੀ ਮੈਂ ਗੱਲ ਕਰਾਂ, ਪੰਜਾਬ, ਹਰਿਆਣਾ, ਹਿਮਾਚਲ, ਘੱਟੋ ਘੱਟ ਭਾਰਤ ਦੀਆਂ ਅੱਧੀਆਂ ਸਟੇਟਾਂ ਦੇ ਵਿੱਚ ਉਹਨਾਂ ਨੇ ਠੱਗੀ ਮਾਰੀ ਹੋਈ ਹੈ। ਮੋਹਾਲੀ ਦੇ ਵਿੱਚ ਬੈਠ ਕੇ ਠੱਗੀ ਮਾਰੀ ਹੈ। ਅਸੀਂ ਜਦੋਂ ਅਸੀਂ ਪਹਿਲਾਂ ਉਦੋਂ ਬਹੁਤ ਸਾਰੇ ਪੈਸੇ ਵਾਪਸ ਕਰਵਾਏ ਵੀ ਸਾਡੇ ਕੋਲੇ ਸਬੂਤ ਨੇਗੇ। ਜਦੋਂ ਹਾਨੀ ਸਰ ਨੂੰ ਠੱਗੀਆਂ ਨਾ ਮਾਰਨੋਂ ਹਟਿਆ, ਪਿਛਲੇ ਚਾਰ ਪੰਜ ਸਾਲਾਂ ਤੋਂ ਠੱਗੀਆਂ ਮਾਰ ਰਿਹਾ ਸੀਗਾ। ਅਸੀਂ ਕਿਹਾ ਵੀ ਅਸੀਂ ਧਰਨਾ ਲਾਵਾਂਗੇ। ਅਸੀਂ ਮੋਹਾਲੀ ਦੇ ਵਿੱਚ ਗੁਰਦੁਆਰਾ ਸਾਹਿਬ ਅੰਮ੍ਰਿਤ ਸਾਹਿਬ ਦੇ ਵਿੱਚ ਵੱਡਾ ਇਕੱਠ ਕੀਤਾ ਵੀ। ਇਦੋਂ ਪਹਿਲਾਂ ਸਰਕਾਰ ਨੇ ਫੜ ਕੇ ਅੰਦਰ ਉਹਨੂੰ ਤਾਂ ਕੀਤਾ, ਨਹੀਂ ਉਹਦੇ ਉੱਪਰ ਘੱਟੋ ਘੱਟ ਪਹਿਲਾਂ ਪੰਜਾਹ ਪਰਚੇ ਨੇ ਜੀ, ਤਿੰਨ ਚਾਰ ਉਹਦੇ ਕਰਕੇ ਕਤਲ ਹੋ ਚੁੱਕੇ ਨੇਗੇ। ਇੱਕ ਨਹੀਂ ਹੈਗਾ, ਅਜਿਹੇ ਜਿਹੇ ਅਨੇਕਾਂ ਹੀ ਮੋਹਾਲੀ ਦੇ ਵਿੱਚ ਏਜੰਟ ਬੈਠੇ ਨੇ, ਇਕੱਲੇ ਮੋਹਾਲੀ 'ਚ ਨਹੀਂ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ। ਹੁਣ ਜਿਹੜੇ ਆ ਸਾਰੇ ਲੋਕ ਉਹਦੇ ਸਤਾਏ ਹੋਏ ਬੈਠੇ ਨੇਗੇ, ਸਾਡੀ ਬੇਨਤੀ ਹੈ ਵੀ ਘੱਟੋ ਘੱਟ ਉਹਦੇ ਥੱਲੇ ਰੁਦਰਾਕਸ਼ ਗਰੁੱਪ ਆ ਜਿਹੜਾ, ਉਹਦੇ ਥੱਲੇ ਦੋ ਤਿੰਨ ਸੌ ਵਰਕਰ ਕੰਮ ਕਰਦਾ ਸੀਗਾ। ਸਾਡੀ ਮੰਗ ਇਹ ਹੈ ਕਿ ਤੁਸੀਂ ਉਹ ਚਾਰ ਪੰਜ ਫੜ ਕੇ ਬੰਦੇ ਅੰਦਰ ਕਰਤੇ, ਉਹ ਰੁਦਰਾਕਸ਼ ਗਰੁੱਪ ਵਾਲੇ ਜਿਹੜੇ ਮੇਨ ਸੀਗੇ। ਜਿਹੜੇ ਥੱਲੇ ਬੰਦੇ ਕੰਮ ਕਰਦੇ ਸੀਗੇ, ਉਹਨਾਂ ਦਾ ਕੰਮ ਕੀ ਸੀਗਾ ਜੀ ਉਸ ਗਰੁੱਪ ਦਾ? ਥੱਲੇ ਇੱਕ ਬੰਦਾ ਇੱਕ ਇੱਕ ਜਿਹੜਾ ਆਪਾਂ ਕਹਿ ਦਈਏ ਕਲਾਇੰਟ ਨੂੰ ਇੱਕ ਬੰਦਾ ਡੀਲ ਕਰਦਾ ਸੀਗਾ ਮੂਹਰੋਂ, ਜਿਹੜਾ ਉਹ ਡੀਲ ਕਰਦਾ ਸੀ। ਹੁਣ ਜਿਹੜਾ ਕੋਈ ਕੋਈ ਰੋੜਾ, ਕੋਈ ਸ਼ਰੂਤੀ ਆ, ਕੋਈ ਕੋਈ ਆ, ਕੋਈ ਕੋਈ ਆ, ਇਹ ਸਾਰੇ ਨਾਮ ਨੇ, ਇਹਨਾਂ ਨੇ ਬਾਏ ਨਾਮ ਸਰਕਾਰ ਨੂੰ ਲਿਖ ਕੇ ਦਿੱਤੇ ਨੇ ਵੀ ਆਹ ਥੱਲੋਂ ਡੀਲ ਕਰਦਾ, ਇਹਦੇ ਖਿਲਾਫ ਵੀ ਪਰਚਾ ਹੋਣਾ ਚਾਹੀਦਾ। ਉਹਦੇ ਖਿਲਾਫ ਕੋਈ ਪਰਚੇ ਨਹੀਂ ਕੀਤੇ ਜੀ।
ਅਸੀਂ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਅਸੀਂ ਜਿਹੜਾ ਉਹ ਏਜੰਟ ਆ, ਉਹਦੇ ਥੱਲੇ ਜਿਹੜਾ ਦੋ ਢਾਈ ਸੌ ਬੰਦਾ ਕੰਮ ਕਰਦਾ, ਸਾਡੇ ਬੰਦਿਆਂ ਨੇ ਜਿਹੜੇ ਨਾਮ ਲਿਖ ਕੇ ਉਹਨਾਂ ਨੂੰ ਦਿੱਤੇ ਨੇਗੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਪਰਚੇ ਕਰੇ? ਉਹਦਾ ਜਿਹੜਾ ਜਿੰਨੀ ਪ੍ਰਾਪਰਟੀ ਆ ਉਹਨੂੰ ਅਟੈਚ ਕਰੋ ਤੇ ਜਿਹੜੇ ਥੱਲੇ ਬੰਦੇ ਕੰਮ ਕਰਦੇ ਨੇ ਉਹਨਾਂ ਦੀ ਪ੍ਰਾਪਰਟੀ ਸਾਰੀ ਅਟੈਚ ਕਰਕੇ ਸਾਡੇ ਪੈਸੇ ਵਾਪਸ ਕਰਵਾਏ ਜਾਣ। ਸਾਡੀ ਅੱਜ ਦਾ ਜਿਹੜਾ ਮੇਨ ਮੁੱਖ ਏਜੰਡਾ ਇਹ ਆ। ਸਭ ਤੋਂ ਵੱਡਾ ਸਾਡਾ ਮੁੱਖ ਏਜੰਡਾ ਰੁਦਰਾਕਸ਼ ਗਰੁੱਪ ਦੇ ਆ। ਚੱਲ ਅਸੀਂ ਸਾਡੀ ਪਟਿਆਲੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਇੱਕ ਉੱਥੇ ਰਣਜੀਤ ਹੈ, ਰਣਜੀਤ ਨਾਮ ਦਾ ਬੰਦਾ ਹੈ ਉੱਥੇ, ਜਿਹੜਾ ਕਿ ਆਪਣਾ ਮੇਰੀ ਪਟਿਆਲੇ ਦੇ ਐਸਐਸਪੀ ਐਸਪੀ ਸੱਬਰ ਸਾਹਿਬ ਨਾਲ ਗੱਲ ਹੋਈ ਹੈ। ਉਹ ਕਹਿੰਦਾ ਅਸੀਂ ਕੱਲ ਨੂੰ ਉਹ ਤੇ ਕਾਰਵਾਈ ਫੜ ਕੇ ਕਰਦੇ ਹਾਂ। ਉਹਨੇ ਬਹੁਤ ਲੋਕਾਂ ਨਾਲ ਠੱਗੀ ਮਾਰੀ ਹੋਈ ਹੈ। ਅਸੀਂ ਪਹਿਲਾਂ ਜਦੋਂ ਪਹਿਲਾਂ ਇਹ ਜਿਹੜੀਆਂ ਕਾਰਵਾਈਆਂ ਕਰਾਈਆਂ, ਬਹੁਤ ਸਾਰਿਆਂ ਦੇ ਖਿਲਾਫ ਕੀਤੀਆਂ ਵੀ, ਤੇ ਬਹੁਤ ਸਾਰੇ ਜਿਹੜੇ ਏਜੰਟ ਮਾਫੀਆ, ਵੱਡਾ ਮਾਫੀਆ ਇਹਨਾਂ ਨੇ ਸਰਕਾਰ ਨੇ ਆਪ ਪੈਦਾ ਕੀਤਾ।
ਜਿਹੜੀ ਡਿਪੋਰਟੇਸ਼ਨ ਹੋ ਰਹੀ ਆ, ਦੋ ਅੰਤਰਰਾਸ਼ਟਰੀ ਮੁਲਕਾਂ ਦੇ ਅਹ ਸੰਧੀ ਹੁੰਦੀ ਹੈ, ਨਿਯਮ ਹੁੰਦੀ ਹੈ।
ਇਹਦੇ ਨਾਲ ਵੱਡੀ ਗੱਲ ਆ,
ਡਿਪੋਰਟੇਸ਼ਨ ਅਮਰੀਕਾ ਦਾ ਕਿ ਅਮਰੀਕਾ ਦਾ ਕਹਿਣਾ ਕਿ ਅਸੀਂ ਨਿਯਮਾਂ ਮੁਤਾਬਕ ਕਰ ਰਹੇ ਹਾਂ, ਸਾਡਾ ਹੱਕ ਹੈ, ਇਲੀਗਲ।
ਹਾਂਜੀ
ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਆਉਂਦੇ ਨੇ, ਕਿਰਾਏਦਾਰ ਰੱਖਦੇ ਆ, ਪੰਜਾਬ ਪੁਲਿਸ ਵੀ ਕਹਿੰਦੀ ਹੈ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਕੇ ਜੇ ਬੰਦੇ ਸਹੀ ਨੇ ਫਿਰ ਤੁਸੀਂ ਰੱਖੋ। ਡਿਪੋਰਟੇਸ਼ਨ ਦੇ ਮਾਮਲੇ 'ਚ ਜਿਹੜਾ ਸਰਕਾਰ ਦਾ ਰੁਖ ਆ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਅਸਲ ਮੁੱਦਾ ਇਮੀਗ੍ਰੇਸ਼ਨ ਦੇ ਨਾਲ ਜੁੜਿਆ, ਠੱਗੀਆਂ ਚੋਰੀਆਂ ਦੇ ਨਾਲ, ਜਾਂ ਉਹਨੂੰ ਇੰਟਰਨੈਸ਼ਨਲ ਮੁੱਦਾ ਬਣਾ ਕੇ ਕਿਤੇ ਨਾ ਕਿਤੇ ਪੋਲੀਟਿਕਸ ਖੇਡੀ ਜਾ ਰਹੀ ਹੈ ਔਰ ਅਸਲ ਜਿਹੜਾ ਮੁੱਦਾ ਉਹ ਤੋਂ ਧਿਆਨ ਲੋਕਾਂ ਦਾ ਭਟਕਾਇਆ ਜਾ ਰਿਹਾ?
ਹਾਂਜੀ। ਨਹੀਂ, ਦੇਖੋ ਤੁਸੀਂ ਜਿਹੜੀ ਹੁਣ ਉਹਨਾਂ ਦਾ ਉਹਨਾਂ ਦਾ ਦੇਸ਼ ਹੈ, ਦੇਖੋ ਆਪਾਂ ਇੱਥੇ ਆਪਾਂ ਕਹਿੰਦੇ ਆ, ਇੱਥੇ ਇੱਕ ਗੱਲ ਲੋਕਾਂ ਦੇ ਵਿੱਚ ਚੱਲ ਰਹੀ ਹੈ ਨਾ ਕਿ ਸਾਡੇ ਤੇ ਪ੍ਰਵਾਸੀ ਆ ਰਹੇ ਨੇ, ਸਾਡਾ ਰੁਜ਼ਗਾਰ ਤੇ ਡੱਕਾ ਹੈ। ਉਹ ਵੀ ਕਹਿੰਦੇ ਸਾਡੇ ਰੁਜ਼ਗਾਰ ਤੇ ਸਾਡੇ ਕੰਮ ਤੇ ਡੱਕਾ ਹੈ, ਅਨਲੀਗਲੀ ਤੌਰ ਤੇ ਲੋਕ ਆ ਰਹੇ ਨੇਗੇ, ਉਹ ਭੇਜ ਰਹੇ ਨੇਗੇ। ਪਰ ਹੁਣ ਗੱਲ ਇਹ ਆ ਵੀ ਤੁਸੀਂ ਜਿਹੜੀ ਇਹ ਕਹਿਣੋਗੇ ਜਿਹੜਾ ਇਹ ਮੁੱਦਾ ਹੈ, ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ ਇਹ ਮੁੱਦਾ ਪੈਦਾ ਕਿਵੇਂ ਹੋਇਆ, ਕਿੱਡਾ ਮੁੱਦਾ ਪੈਦਾ ਹੋਇਆ। ਅੱਜ ਸਕੂਲ, ਯੂਨੀਵਰਸਿਟੀਆਂ, ਸਾਰੇ ਕਾਲਜ ਬੰਦ ਹੋ ਗਏ। ਇਹ ਸਾਰੇ ਸਰਕਾਰ ਦੇ ਆਪ ਲੀਡਰਾਂ ਨੇ, ਮੈਂ ਕਈਆਂ ਦੇ ਨਾਮ ਲੈ ਦਿੰਦਾ, ਮੀਤ ਹੇਅਰ ਵਰਗੇ ਨੇ, ਕਈਆਂ ਨੇ ਆਪ ਜਾ ਕੇ ਸਨਮਾਨਿਤ ਕਰਿਆ ਇਹਨਾਂ ਨੂੰ, ਏਜੰਟਾਂ ਨੂੰ, ਜਿਹੜਾ ਕਿ ਢਾਈ ਢਾਈ ਤਿੰਨ ਤਿੰਨ ਸੌ ਕਰੋੜ ਦੀ ਠੱਗੀ ਦੇ ਵਿੱਚ ਅੰਦਰ ਨੇਗੇ, ਭੱਜੇ ਹੋਏ ਨੇਗੇ। ਇਹ ਆਪ ਜਿਹੜਾ ਇਹਨਾਂ ਨੇ ਸਾਰਾ ਪੈਦਾ ਕੀਤਾ। ਮੈਂ ਇਹ ਗੱਲ ਤੋਂ ਬਹੁਤ ਲੰਮੇ ਸਮੇਂ ਤੋਂ ਪਿੱਟ ਰਿਹਾ ਸੀਗਾ ਕਿ ਬਹੁਤ ਵੱਡਾ ਪੰਜਾਬ ਦਾ ਮੁੱਦਾ, ਪੰਜਾਬ ਬਰਬਾਦੀ ਵੱਲ ਵਧ ਰਿਹਾ। ਅਸੀਂ ਚਾਹੁੰਦੇ ਹਾਂ, ਹਾਂ ਜਿਵੇਂ ਉਹ ਸਾਰੀ ਵੈਰੀਫਿਕੇਸ਼ਨ ਕਰਦੇ ਨੇ, ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਹੋਣੀ ਚਾਹੀਦੀ ਹੈ। ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਕਿਤੇ ਕੋਈ ਕਤਲ ਕਰਕੇ ਯੂਪੀ 'ਚ ਭੱਜ ਗਿਆ, ਕੋਈ ਬਿਹਾਰ 'ਚ ਭੱਜ ਗਿਆ, ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਵੀ ਸਾਰਾ ਕੁਝ ਪੈਦਾ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਇਹੀ ਗੱਲਾਂ ਦਾ ਸਰਕਾਰ ਧਿਆਨ ਦੇਵੇ। ਇਹੀ ਗੱਲਾਂ ਧਿਆਨ ਦੇਣ ਲਈ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੁਲਾਇਆ ਸੀ।
ਅਸਲ ਦੇ ਵਿੱਚ ਹੁਣ ਜਿਹੜਾ ਡਿਪੋਰਟ ਵਾਲੀ ਗੱਲ ਆ, ਉਸ ਤੋਂ ਬਾਅਦ ਇਹ ਬੜਾ ਜਿਸ ਤਰ੍ਹਾਂ ਮੁੱਦਾ ਚੱਕਿਆ ਗਿਆ।
ਹਾਂਜੀ
ਹੁਣ ਉਹਨੇ ਡਿਪੋਰਟ ਕਿਹੜੇ ਕੀਤੇ ਆ? ਜਿਹੜੇ ਅਨਲੀਗਲ ਤੌਰ ਤੇ ਗਏ ਆ ਉੱਥੇ।
ਹਾਂਜੀ
ਜਿਹੜੇ ਲੀਗਲ ਤੌਰ ਤੇ ਗਏ ਆ ਉਹ ਤਾਂ ਨਹੀਂ ਮੁੜਿਆ ਹੈ। ਪ੍ਰਵਾਸ ਪਹਿਲਾਂ ਤੋਂ ਚੱਲਦਾ ਆ, ਪ੍ਰਵਾਸ ਮਨੁੱਖ ਜਦੋਂ ਦਾ ਸ਼ਾਇਦ ਜਨਮ ਹੈ, ਜਦੋਂ ਦਾ ਉਹ ਰਹਿਣ ਲੱਗਾ ਉਦੋਂ ਤੋਂ ਹੀ ਪ੍ਰਵਾਸ ਚੱਲਦਾ ਤੁਰਿਆ ਆ।
ਬਿਲ
ਰੁਜ਼ਗਾਰ ਦੀ ਭਾਲ 'ਚ ਲੋਕ ਇੱਧਰ ਉੱਧਰ ਆਉਂਦੇ ਜਾਂਦੇ, ਵੱਸਦੇ ਵੀ ਨਹੀਂ ਗੇ।
ਹਾਂਜੀ
ਪਰ ਅਹ, ਜਿਵੇਂ ਹੁਣ ਤੁਹਾਡੇ ਕੋਲ ਇੰਨੇ ਲੋਕ ਆਉਂਦੇ ਆ, ਇਹ ਜਦੋਂ ਠੱਗੀ ਮਾਰਨ ਤੋਂ ਪਹਿਲਾਂ ਬਾਅਦ ਆਉਂਦੇ ਆ, ਪਹਿਲਾਂ ਕਦੇ ਕੋਈ ਆਇਆ ਤੁਹਾਨੂੰ ਤੁਹਾਨੂੰ ਕਦੇ ਕਿਸੇ ਨੇ ਪੁੱਛਿਆ ਵੀ ਮੈਂ ਭਾਈ ਜਿਹੜੇ, ਕਿਉਂਕਿ ਜੇ ਅਸੀਂ ਅਹ, ਇਕੱਲੇ ਏਜੰਟਾਂ ਨੂੰ ਦੋਸ਼ ਨਹੀਂ ਦੇ ਸਕਦੇ, ਜਿਹੜੇ ਲੋਕ ਅਨਲੀਗਲ ਤੌਰ ਤੇ ਉਹ ਕਹਿੰਦੇ ਨੇ ਵੀ ਤੂੰ ਕੇਰਾਂ ਮੈਂ ਤੈਨੂੰ ਵਾੜ ਦੂੰ ਜੀ, ਡੌਂਕੀ ਲਾਇਆ, ਕਹਿੰਦੇ ਵੀ ਸਾਨੂੰ ਜਿਵੇਂ ਮਰਜ਼ੀ ਛੱਡ ਦੇ, ਕੇਰਾਂ ਅਮੇ- ਅਮਰੀਕਾ ਛੱਡ ਦੇ, ਕੇਰਾਂ ਸਾਨੂੰ ਉੱਥੇ ਅੰਦਰ ਐਂਟਰ ਕਰਾ ਦੇ।
ਹਾਂਜੀ ਹਾਂ ਬਿਲਕੁਲ ਸਹੀ ਸਹੀ।
ਉਹ ਇਹ ਗੱਲਾਂ ਅਮ, ਅਸੀਂ ਏਜੰਟਾਂ ਨਾਲ ਗੱਲ ਕਰਦੇ ਹਾਂ, ਉਹਨਾਂ ਕੋਲੇ ਵੀ ਆਉਂਦੀਆਂ ਨੇਗੀਆਂ।
ਸਹੀ ਸਵਾਲ ਹੈ ਜੀ,
ਉਹ ਜਦੋਂ ਮਤਲਬ ਜਾ ਕੇ ਉਹਨੂੰ ਪੈਸੇ ਦਿੰਦੇ ਆ, ਉਦੋਂ ਤਾਂ ਉਦੋਂ ਤੱਕ ਵੀ ਨਹੀਂ ਦੱਸਦਾ ਜਿੰਨਾ ਚਿਰ ਉਹ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਆਂਢੀ ਗੁਆਂਢੀ ਨੂੰ ਨਹੀਂ ਭਿਣਕ ਲੱਗਣ ਦਿੰਦਾ ਬੰਦਾ।
ਮੈਂ ਦਿੰਦਾ ਜਵਾਬ ਜੀ।
ਜਦੋਂ ਠੱਗਿਆ ਜਾਂਦਾ ਫਿਰ ਮਤਲਬ ਰੌਲਾ ਪੈਂਦਾ ਗਾ। ਇਹਦੇ ਚ ਉਹ ਲੋਕ ਵੀ ਤੇ ਹੈ ਨਾ ਜਿਹੜੇ ਅਨਲੀਗਲ ਤੌਰ ਤੇ ਕੰਮ ਕਰਵਾਉਂਦੇ।
ਬਿਲਕੁਲ ਜੀ, ਤੁਸੀਂ ਇੱਕ ਦੇਖੋ ਵੀ ਜਿੰਨੇ ਵੀ ਤੁਸੀਂ ਪਹਿਲੀ ਗੱਲ ਤੁਸੀਂ ਕਿਹਾ ਵੀ ਜਿਹੜੇ ਨੌਜਵਾਨ ਬਾਹਰ ਭੇਜਤੇ ਉਹ ਏਜੰਟ ਨੇ ਸਹੀ ਭੇਜੇ ਨੇ। ਇਹਦੇ ਵਿੱਚ ਪਹਿਲੀ ਗੱਲ ਇਹ ਦੇਖੋ, ਕੈਨੇਡਾ ਦੇ ਵਿੱਚ ਧਰਨਾ ਚੱਲਿਆ ਜੀ, ਅਨੇਕਾਂ ਹੀ ਜਿਹੜੇ ਸਾਰੇ ਨੌਜਵਾਨ ਸਟੱਡੀ ਬੇਸ ਤੇ ਗਏ ਉਹਨੇ ਸਾਰਿਆਂ ਦੇ ਇਹਨਾਂ ਨੇ ਫਾਈਲਾਂ ਗਲਤ ਲਾ ਲਾ ਕੇ ਏਜੰਟਾਂ ਨੇ ਭੇਜੇ। ਕੰਮ ਤੁਸੀਂ ਇਹ ਦੱਸੋ ਵੀ ਜਿਹੜਾ ਸਭ ਤੋਂ ਵੱਡੀ ਇਹਨਾਂ ਨੇ ਠੱਗੀ ਇਹਨਾਂ ਏਜੰਟਾਂ ਨੇ ਫੀਸ ਦੇ ਵਿੱਚ ਮਾਰੀ ਆ ਨੌਜਵਾਨਾਂ ਨੇ, ਸਭ ਤੋਂ ਵੱਡੀ ਠੱਗੀ, ਪੈਸਾ ਸਭ ਤੋਂ ਵੱਡਾ ਨੌਜਵਾਨਾਂ ਨਾਲ ਫੀਸ ਦੇ ਵਿੱਚ ਕਮਾਇਆ। ਵੀਹ ਵੀਹ ਤੀਹ ਤੀਹ ਲੱਖ ਰੁਪਏ ਲੈ ਕੇ ਕਹਿੰਦੇ ਫੀਸ ਭਰਦੇ ਆ, ਕਿਸੇ ਨੌਜਵਾਨ ਨੂੰ ਕਹਿ ਕੇ ਸਰਕਾਰੀ ਕਾਲਜ ਦਿੰਦੇ, ਉੱਥੇ ਪ੍ਰਾਈਵੇਟ ਕਾਲਜ ਨੇਗੇ। ਇਹ ਸਭ ਤੋਂ ਵੱਡੀ ਨੌਜਵਾਨਾਂ ਨਾਲ ਫੀਸ ਦੇ ਨਾਂ ਤੇ ਠੱਗੀ ਵੱਜੀ ਆ। ਤੇ ਜਿਹੜਾ ਕੰਮ ਲੱਖ ਦੋ ਲੱਖ ਦੇ ਵਿੱਚ ਕਰਨ ਵਾਲਾ ਵੀਹ ਵੀਹ ਲੱਖ ਦੇ ਵਿੱਚ ਕੰਮ ਹੋਇਆ, ਇਹ ਪੰਜਾਬ ਦਾ ਸਭ ਤੋਂ ਵੱਡਾ ਉਜਾੜੇ ਦਾ ਕੰਮ ਹੋਇਆ। ਹੁਣ ਜਿਹੜੀ ਤੁਸੀਂ ਗੱਲ ਕਹਿਣੇ ਹੋ ਵੀ ਏਜੰਟਾਂ ਕੋਲ ਇਹ ਜਿਹੜੇ ਲੋਕ ਜਾਂਦੇ ਨੇ ਵੀ ਤੈਨੂੰ ਪਹਿਲਾਂ ਕਿਉਂ ਨਹੀਂ ਪੁੱਛਦੇ, ਜਾਂ ਜਿਹੜੇ ਕਿ ਅਸੀਂ ਏਜੰਟ ਕਿਹੜਾ ਬੁਲਾਉਂਦੇ ਨੇਗੇ, ਆਪ ਹੀ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਨੇਗੇ। ਦੇਖੋ ਸਭ ਤੋਂ ਵੱਡੀ ਗੱਲ ਇਹ ਆ, ਮੇਰੇ ਕੋਲੇ ਲੋਕ ਆਏ ਨੇਗੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਪੱਤਰਕਾਰ ਸਾਥੀਆਂ ਨੂੰ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਮੇਰਾ ਕੋਈ ਪੰਜ ਰੁਪਏ ਦਾ ਬੰਦਾ ਸਾਬਤ ਕਰਦੇ ਵੀ ਆਹ ਬੰਦੇ ਨਾਲ ਆਹ ਬੰਦੇ ਨੇ ਪੈਸੇ ਦਵਾਏ ਨੇ, ਇਹ ਤੋਂ ਲੈਤੇ ਨੇ ਜਾਂ ਏਜੰਟ ਤੋਂ ਲੈਤੇ ਨੇ। ਅਗਲੀ ਗੱਲ ਇਹ ਹੈ, ਜੇ ਕੋਈ ਮੇਰੇ ਕੋਲੇ ਬੰਦਾ ਘਰੇ ਭਰੋਸਾ ਕਰਕੇ ਆਉਂਦਾ, ਮੈਂ ਉਹਨਾਂ ਠੱਗੀਆਂ ਮਾਰਾਂ, ਤਾਂ ਮੇਰੀ ਕਿੱਡੀ ਕੁ ਸਿਆਣਪ ਵਾਲੀ ਗੱਲ ਆ ਜਾਂ ਮੇਰੇ ਲਈ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ। ਇਹ ਤਾਂ ਇੱਕ ਮੈਂ ਲੋਕਾਂ ਦੇ ਸ਼ੋਸ਼ਣ ਕਰ ਰਿਹਾ ਨਾ, ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ। ਬੁਲਾਉਣ ਤੋਂ ਪਹਿਲਾਂ ਜੋ ਦਫ਼ਤਰ ਦੇ ਵਿੱਚ ਗਿਆ ਉਹਦਾ ਚਾਹ ਬਰਫੀ ਇਹਨਾਂ ਨੇ ਪਿਆਈਆਂ, ਬਾਅਦ ਜਦੋਂ ਠੱਗ ਲਿਆ, ਠੱਗਣ ਤੋਂ ਬਾਅਦ ਫਿਰ ਉਹਨਾਂ ਨੂੰ ਬਾਉਂਸਰਾਂ ਨਾਲ ਕੁੱਟ ਕੇ ਪੱਗਾਂ ਲਾ ਕੇ ਇਹਨਾਂ ਨੇ ਬਾਹਰ ਭੇਜਿਆ ਲੋਕਾਂ ਦੀ ਇਹਨਾਂ ਨੇ। ਇਹ ਕੰਮ ਜਿਹੜਾ ਪੰਜਾਬ ਦੇ ਵਿੱਚ ਸ਼ੋਸ਼ਣ ਵੱਡਾ ਹੋਇਆ। ਹੁਣ ਦੇਖੋ ਤੁਸੀਂ, ਤੁਹਾਡੇ ਤੇ ਕੋਈ ਬੰਦਾ ਇਤਬਾਰ ਕਰਦਾ, ਹੁਣ ਪੱਤਰਕਾਰ ਸਾਥੀ ਤੁਹਾਡੇ ਤੇ ਸਾਰੇ ਇਤਬਾਰ ਕਰਦੇ ਨੇ, ਜੇ ਆਪਾਂ ਸ਼ੋਸ਼ਣ ਕਰਾਂਗੇ ਇਹਦੀ ਇਹਦਾ ਸ਼ੋਸ਼ਣ ਦੀ ਕਿਹੜੀ ਧਾਰਾ ਲਾ ਕੇ ਅੰਦਰ ਹੋਣੇ ਚਾਹੀਦੇ ਮੈਨੂੰ ਦੱਸੋ। ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ, ਲੋਕਾਂ ਨੂੰ ਬੁਲਾ ਕੇ, ਚਲੋ ਮੈਂ ਕਹਿਣਾ ਵੀ ਲੋਕ ਮੇਰੇ ਕੋਲੇ ਪਹਿਲਾਂ ਨਹੀਂ ਆਉਂਦੇ, ਹੁਣ ਇਹ ਲੋਕ ਮੇਰੇ ਕੋਲੇ ਇਹ ਗੱਲ ਪੁੱਛਦੇ ਨੇਗੇ, ਤੁਸੀਂ ਮੇਰੀ ਗੱਲ ਸੁਣੋ ਜਿਹੜੀ ਤੁਸੀਂ ਗੱਲ ਕਹੀ ਹੈ, ਅਨੇਕਾਂ ਲੋਕ ਮੇਰੇ ਕੋਲੇ ਆ ਕੇ ਪੁੱਛਦੇ ਨੇ ਅਸੀਂ ਕਿਹੜੇ ਏਜੰਟ ਤੋਂ ਵੀਜ਼ਾ ਲਵਾਈਏ, ਜਿਹੜਾ ਤੁਹਾਡੇ ਵਾਲਾ ਸਵਾਲ ਹੈ। ਮੈਂ ਇੱਕ ਵੀ ਕਿਸੇ ਏਜੰਟ ਦਾ ਅੱਜ ਤੱਕ ਕਿਸੇ ਨੂੰ ਨਾਂ ਰਿਕਮੈਂਡ ਨਹੀਂ ਕੀਤਾ ਵੀ ਆਹ ਏਜੰਟ ਤੋਂ ਪੈਸਾ ਵੀਜ਼ਾ ਲਵਾ ਲਓ, ਕਿਉਂਕਿ ਮੈਨੂੰ ਪਤਾ ਕਿ ਜੇ ਮੈਂ ਇੱਕ ਦਾ ਕਹਦੂੰ ਲੋਕ ਕਹਿਣਗੇ ਭਾਨੇ ਨੇ ਕੰਮ ਖੋਲ੍ਹ ਲਿਆ। ਮੈਂ ਤਿੰਨ ਸਾਲ ਤੋਂ ਲਗਾਤਾਰ ਬਹੁਤ ਸਾਰੇ ਲੋਕਾਂ ਨੇ ਮੁੱਦਾ ਚੱਕਿਆ, ਪਰ ਉੱਥੇ ਹੀ ਮੁੱਦਾ ਰੁਕ ਗਿਆ। ਮੈਂ ਤਿੰਨ ਸਾਲ ਤੋਂ ਇਹ ਮੁੱਦਾ ਰੋਕਿਆ ਨਹੀਂ, ਮੈਂ ਲਗਾਤਾਰ ਇਸ ਮੁੱਦੇ ਦਾ ਹਿੱਕ ਠੋਕ ਕੇ ਬੋਲਦਾ ਰਿਹਾ, ਕਿਉਂਕਿ ਮੈਂ ਇਸ ਚੀਜ਼ ਨਾਲ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਮੈਂ ਕਿਸੇ ਚੀਜ਼ ਨਾਲ ਇਹਨਾਂ ਕੰਪਰੋਮਾਈਜ਼ ਨਹੀਂ ਕੀਤਾ। ਮੈਨੂੰ ਇਹ ਸੀਗਾ ਵੀ ਇਹ ਲੜਾਈ ਆ, ਲਕੀਰ ਖਿੱਚ ਕੇ ਲੜਾਈ ਲੜੀ ਆ। ਇਸ ਲੜਾਈ ਕਰਕੇ ਮੇਰੇ ਕਹਿੰਦੇ ਕਹਾਉਂਦੇ ਰਿਸ਼ਤੇਦਾਰ ਮੇਰੇ ਨਾਲ ਗੁੱਸੇ ਹੋ ਗਏ, ਮੇਰੇ ਬਹੁਤ ਸਾਰੇ ਮੇਰੇ ਦੋਸਤ ਮੇਰੇ ਨਾਲ ਟੁੱਟ ਗਏ, ਕਿਉਂਕਿ ਮੈਨੂੰ ਇਹਦੀ ਟੁੱਟਦਾ ਟੁੱਟ ਜਾਣ ਦੇ, ਉਹ ਕਹਿੰਦਾ ਤੂੰ ਇਹਨੂੰ ਏਜੰਟ ਨੂੰ ਕਿਉਂ ਕਹਿਣਾ, ਇਹਦਾ ਕੀ ਕਸੂਰ ਆ, ਇਹਦਾ ਦੇਖੋ ਜੀ ਇੰਨੇ ਪੈਸੇ ਲੱਗ ਗਏ, ਹੁਣ ਮੋੜ ਦੂਗਾ, ਹੁਣ ਮੋੜ ਦੂਗਾ। ਮੈਂ ਕਹਿਣਾ ਯਾਰ ਤੁਸੀਂ ਗਲਤ ਕੀਤਾ, ਮੋੜੋ। ਪਰ ਇਸ ਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਸਹੀ ਤਰੀਕੇ ਨਾਲ ਲੋਕਾਂ ਨੂੰ, ਨੌਜਵਾਨਾਂ ਨੂੰ ਭੇਜਿਆ ਹੁੰਦਾ ਤਾਂ ਨੌਜਵਾਨ ਪੈਸੇ ਕਮਾ ਕੇ ਪਹਿਲਾਂ ਵੀ ਲੋਕ ਜਾਂਦੇ ਸੀਗੇ। ਜਿਵੇਂ ਆਪਾਂ ਤੁਸੀਂ ਆਪਾਂ ਗੱਲ ਕਰੀਏ ਕੋਈ ਕਿੱਥੋਂ ਮਲੇਸ਼ੀਆ ਵਾਲਾ, ਕੋਈ ਕਿੱਥੋਂ ਪੈਸੇ ਕਮਾ ਕੇ ਲੋਕ ਵਾਪਸ ਆ ਜਾਂਦੇ ਸੀ ਨਾ।
ਹੁਣ ਅਗਲਾ ਵੀਹ ਤੀਹ ਲੱਖ ਰੁਪਇਆ ਲਾ ਕੇ ਗਿਆ, ਅਗਲਾ ਕਹਿੰਦਾ ਕਰਜ਼ਾਈ ਹੋ ਕੇ ਗਿਆ, ਜਿੰਨਾ ਟਾਈਮ ਅਸੀਂ ਪੈਸੇ ਨਹੀਂ ਮੁੜਦੇ ਉੱਥੇ ਦਾ ਹੀ ਫਿਰ ਹੋ ਕੇ ਬੰਦਾ ਰਹਿ ਜਾਂਦਾ। ਨਹੀਂ ਬੰਦੇ ਪੈਸੇ ਕਮਾ ਕੇ ਲੋਕ ਵਾਪਸ ਆਉਣ ਨੂੰ ਤਿਆਰ ਸੀ। ਹੁਣ ਪਤਾ ਜਿਹੜਾ ਵੀਹ ਲੱਖ ਰੁਪਇਆ ਤੀਹ ਲੱਖ ਰੁਪਇਆ ਲਾ ਗਿਆ, ਫਿਰ ਉਹ ਉੱਥੇ ਦਾ ਹੀ ਹੋ ਕੇ ਰਹਿ ਗਿਆ। ਇਹ ਸਭ ਤੋਂ ਵੱਡੀ ਕਾਰਨ ਹੈ। ਮੈਂ ਕਹਿੰਦਾ ਵੀ ਇੰਨਾ ਪੈਸਾ ਨਾ ਲਓ, ਲਿਮਟਿਡ ਕੋਈ ਤਰੀਕਾ ਹੋਣਾ ਚਾਹੀਦਾ ਵੀਜ਼ਾ ਲਵਾਉਣ ਦਾ, ਏਜੰਟ ਦਾ ਤਰੀਕਾ ਸਹੀ ਹੋਣਾ ਚਾਹੀਦਾ। ਉਹ ਤਾਂ ਫਿਰ ਉਹ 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 ਲੋਕ ਫਿਰ ਲੋਕਾਂ ਲੋਕ ਜਿਹੜਾ ਠੱਗੀ ਦੇ ਸ਼ਿਕਾਰ ਤੋਂ ਬਚ ਸਕਣ। ਸਰ
ਮਾਫੀਆ ਮਾਫੀਆ ਦਾ ਨਾਮ ਤੁਸੀਂ ਦੇ ਰਹੇ ਹੋ, ਜਿਹੜੇ ਇਮੀਗ੍ਰੇਸ਼ਨ ਦੇ ਨਾਂ ਤੇ ਠੱਗੀਆਂ ਮਾਰਦੇ ਨੇ, ਤੁਸੀਂ ਕਹਿੰਦੇ ਹੋ ਕਿ ਮਾਫੀਆ ਮਾਫੀਆ ਦੇ ਨਾਲ ਅਜੋਕੇ ਦੌਰ ਦੀ ਜਿਹੜੀ ਅੱਜ ਦੀ ਪੁਲਿਸ ਹੈ, ਅੱਜ ਦੀ ਪੋਲਿਟਿਕਸ ਨੂੰ ਕਿੱਥੇ ਵੇਖਦੇ ਹੋ?
ਹਾਂਜੀ ਹਾਂਜੀ ਜਿਹੜੀ ਤੁਸੀਂ ਮਾਫੀਆ, ਹੁਣ ਮੈਂ ਤੁਹਾਨੂੰ ਉਦਾਹਰਨਾਂ ਕਈ ਦਿੱਤੀਆਂ ਕਿ ਜੇ ਇੱਕ ਬੰਦੇ ਦੇ ਪਹਿਲਾਂ ਪੰਜਾਹ ਪਰਚੇ ਹੋਏ ਹੋਣ, ਪ੍ਰਸ਼ਾਸਨ ਉਹਨੂੰ ਸਰਕਾਰ ਉਹਨੂੰ ਅੰਦਰ ਨਾ ਕਰੇ ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਆ? ਉਹ ਬੈਠਾ ਲੋਕਾਂ ਨਾਲ ਠੱਗੀਆਂ ਮਾਰੀ ਜਾਂਦਾ। ਹਰ ਇੱਕ ਏਜੰਟ ਦੇ ਉੱਪਰ ਪੰਜ ਪੰਜ ਕਈਆਂ ਉੱਪਰ ਪਰਚੇ ਨੇਗੇ। ਹੁਣ ਜਿਹੜੇ ਨੂੰ ਫੜ ਕੇ ਅੰਦਰ ਨਹੀਂ ਦੇ ਰਹੀ ਜਾਂ ਉਹ ਤੋਂ ਪੈਸੇ ਨਹੀਂ ਰਿਕਵਰ ਕਰਾ ਰਹੀ, ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਹੈ? ਇਹ ਸਮਝੌਤਾ ਨਹੀਂ ਤਾਂ ਹੋਰ ਕੀ ਹੈ? ਮੈਨੂੰ ਇਹ ਦੱਸੋ, ਲੋਕਾਂ ਦੇ ਪੈਸੇ ਵਾਪਸ ਨਹੀਂ ਹੋ ਰਹੇ, ਉਲਟਾ ਲੋਕਾਂ ਦੇ ਕਈਆਂ ਦੇ ਪੈਸੇ ਪਰਚੇ ਕਰੇ ਪਏ ਨੇਗੇ। ਇਹ ਜਿਹੜੇ ਇਹ ਜਿਹੜੇ ਸਾਰੇ ਲੀਡਰਾਂ ਨੇ ਬੰਦੇ ਪੈਦਾ ਕੀਤੇ ਹੋਏ ਨੇਗੇ, ਇਹ ਪੰਜਾਬ ਦੀ ਬਹੁਤ ਵੱਡੀ, ਪੱਤਰਕਾਰ ਸਾਥੀਓ, ਬਹੁਤ ਵੱਡੀ ਪੰਜਾਬ ਦੀ ਬਰਬਾਦੀ ਦਾ ਕਾਰਨ ਹੈ। ਤੁਸੀਂ ਅੱਜ ਇਸ ਆਵਾਜ਼ ਨੂੰ ਬੁਲੰਦ ਕਰ ਰਹੇ ਹੋ, ਤੁਹਾਡਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾਂ ਲਿਖਿਆ ਜਾਣਾ। ਅੱਜ ਤੁਸੀਂ ਜਿਹੜੇ ਕਾਲਜਾਂ ਯੂਨੀਵਰਸਿਟੀਆਂ ਪੜ੍ਹ ਕੇ ਸਾਡੇ ਪੱਤਰਕਾਰ ਬਣੇ ਹੋ, ਅੱਜ ਉਹ ਸਾਰੇ ਕਾਲਜਾਂ ਨੂੰ ਜਿੰਦੇ ਲੱਗ ਗਏ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਾ ਕੋਈ ਮਾਸਟਰ ਪੈਦਾ ਹੋਵੇ, ਨਾ ਕੋਈ ਪੁਲਿਸ ਅਧਿਕਾਰੀ ਪੈਦਾ ਹੋਵੇ, I S ਜਾਂ ਪੀ ਸੀ ਐਸ ਜਾਂ ਯੂ ਪੀ ਐਸ ਤਾਂ ਬਾਹਲੀ ਦੂਰ ਦੀ ਗੱਲ ਹੈ, ਕਿਉਂਕਿ ਹਰੇਕ ਬੰਦਾ ਇਹਨਾਂ ਨੇ ਐਡਾ ਵੱਡਾ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਨੇ ਕਿ ਹਰੇਕ ਬੰਦਾ ਕਹਿੰਦਾ ਵੀ ਜਾ ਕੇ ਸਾਰੇ ਸੁਪਨੇ ਬਾਹਰ ਹੀ ਪੂਰੇ ਹੋਣਗੇ। ਕੀ ਇੱਥੇ ਪਹਿਲਾਂ ਸੁਪਨੇ ਪੂਰੇ ਹੋਏ ਨਹੀਂ? ਕੀ ਤੁਸੀਂ ਪਹਿਲਾਂ ਆਪਾਂ ਇੱਥੇ ਮੁਲਾਜ਼ਮ ਬੈਠੇ ਨਹੀਂ ਹੈਗੇ? ਇਹ ਪੰਜਾਬ ਦੀ ਵੱਡੀ ਬਰਬਾਦੀ ਦਾ ਕਾਰਨ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ, ਇਹਨਾਂ ਅਸਾਮੀਆਂ ਦੇ ਉੱਪਰ ਵੀ ਜਿਹੜੇ ਸਾਰੇ ਫਿਰ ਹੋਰ ਆ ਕੇ ਪ੍ਰਵਾਸੀ ਕਾਬਜ ਹੋਣਗੇ। ਇਹ ਪੰਜਾਬ ਦੇ ਵਿੱਚ ਹੀ ਐਡਾ ਵੱਡਾ ਕਿਉਂ ਹੋਇਆ, ਹੋਰਾਂ ਸਟੇਟਾਂ ਦੇ ਵਿੱਚ ਕਿਉਂ ਨਹੀਂ ਪੈਦਾ ਹੋਇਆ? ਕਿਉਂਕਿ ਪੰਜਾਬ ਦੇ ਖੁਦ ਲੀਡਰਾਂ ਨੇ ਪੈਦਾ ਕੀਤਾ ਮਾਫੀਆ। ਗੁਜਰਾਤ ਤੋਂ ਚੱਲਿਆ ਹੋਇਆ ਮਾਫੀਆ ਅੱਜ ਇਹ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਫੈਲਿਆ। ਇਹ ਵੱਡਾ ਜਿਹੜਾ ਕਾਰਨ ਹੈ, ਕਿਉਂਕਿ ਜੇ ਇਹਨਾਂ ਲੀਡਰਾਂ ਨੇ ਇਹਨਾਂ ਨੂੰ ਸਹਿ ਨਾ ਦਿੱਤੀ ਹੁੰਦੀ, ਨਾ ਥਾਣਿਆਂ ਦੇ ਵਿੱਚ ਫੋਨ ਕੀਤੇ ਹੁੰਦੇ ਨਾ ਮਗਰ, ਤਾਂ ਇਹ ਕੰਮ ਹੋਣਾ ਹੀ ਨਹੀਂ ਸੀਗਾ। ਕਿਉਂਕਿ ਸਭ ਤੋਂ ਵੱਡਾ ਕਮਾਈ ਦਾ ਸਾਧਨ ਇਸ ਸਮੇਂ ਇਹ ਇਹ ਮਾਫੀਆ ਜਾਂ ਨਸ਼ਾ ਮਾਫੀਆ। ਇਹ ਤੋਂ ਜਿੰਨੇ ਮਰਜ਼ੀ ਪੈਸੇ ਕਮਾ ਕਮਾ ਲਓ, ਕਿਉਂਕਿ ਪੰਜਾਬ ਦੀ ਨੌਜਵਾਨੀ ਜਾਂ ਤਾਂ ਨਸ਼ੇ ਦੇ ਵਿੱਚ ਬਰਬਾਦ ਹੋਈ ਜਾਂਦੀ ਹੈ ਜਾਂ ਫਿਰ ਬਾਹਰ ਜਾਣਾ ਚਾਹੁੰਦੀ ਹੈ। ਅੱਜ ਸਾਰੇ ਪੰਜਾਬ ਦੇ ਗਰਾਊਂਡ ਖਾਲੀ ਹੋ ਗਏ, ਜਿੰਮਾਂ ਖਾਲੀ ਹੋ ਗਈਆਂ, ਸਾਰਾ ਕੁਝ ਪੰਜਾਬ ਦਾ ਤਾਂ ਖਾਲੀ ਹੋ ਗਿਆ। ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਤੋਂ ਰੁਜ਼ਗਾਰ ਛੱਡ, ਤੂੰ ਏਜੰਟਾਂ ਤੋਂ ਪੈਸੇ ਹੀ ਵਾਪਸ ਕਰਵਾ ਦੇ। ਜਿਹੜੇ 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 ਹਾਂ ਆਪ ਆਪੇ ਕੰਮ ਖੋਲ ਲੈਣਗੇ।
ਇੰਨੀ ਜਨਤਾ ਹੈਗੀ, ਇਹਨਾਂ ਦੇ ਪੈਸੇ ਵਾਪਸ ਹੋ ਜਾਣ।
ਕਿਉਂ ਬਾਈ, ਦੱਸੋ, ਬੋਲੋ।
ਉਹੀ ਗੱਲ ਹੈ, ਇੰਨੀ ਦੁਨੀਆ ਬੈਠੀ ਹੈ, ਆਪ ਹੀ ਖੁੱਲ ਜਾਣਾ ਸੀ,
ਬਿਲਕੁਲ। ਇੱਕ ਨਾ ਇੱਕ ਮੈਂ ਥੋੜਾ ਜਿਹਾ ਇੱਕ
ਏਜੰਟਾਂ ਦੇ ਪੈ
ਸਾਨੂੰ ਪੈਸੇ ਵਾਪਸ ਕਰ ਦੋ।
ਕੈਨੇਡਾ ਦੋ ਸੌ ਦੋ ਸੌ ਕਾਲਜ ਯੂਨੀਵਰਸਿਟੀ ਕੈਨੇਡਾ ਦੀ ਇਮੀਗ੍ਰੇਸ਼ਨ ਲੱਭ ਰਹੀ ਹੈ ਵੀ ਇਹ ਕਿੱਥੇ ਨੇ
ਤੁਸੀਂ ਬੋਲੋ।
ਹਾਂ।
ਕੈਨੇਡਾ ਚ। ਜਿਹੜੇ ਜਿਹੜਾ ਧਰਨਾ ਕੀਤਾ ਲੱਗਿਆ ਅਹ ਆਪਣੇ ਵੀਰ ਜੀ ਨੇ ਤਾਂ ਉਹਨਾਂ ਦੀ ਗੱਲ ਕਰ ਰਹੇ ਨੇ ਵੀ ਉਹ ਧਰਨਾ ਕਿੱਦਾਂ ਲੱਗਿਆ। ਸਾਨੂੰ ਇੱਥੇ ਆਫਰ ਲੈਟਰਾਂ ਡੁਪਲੀਕੇਟ ਆ ਕੇ ਵੀਜ਼ਾ ਲਵਾਤਾ, ਉਹ ਜਾ ਕੇ ਜਦ ਚਲੇ ਜਾਂਦੇ ਨੇ ਉੱਥੇ ਕੈਨੇਡਾ। ਠੀਕ ਹੈ ਜੀ, ਮੈਂ ਉਹ ਜਗ੍ਹਾ ਤੇ ਜਾ ਕੇ ਆਇਆ, ਵਿਜ਼ਿਟ ਕਰਕੇ ਮੈਂ ਤਿੰਨ ਵਾਰ ਕੈਨੇਡਾ ਜਾ ਕੇ ਆਇਆ।
ਮੇਰੇ ਮਾਂ-ਬਾਪ ਸਾਰੇ ਬਾਹਰ ਕੈਨੇਡਾ ਰਹਿੰਦੇ ਆ। ਅੱਛਾ, ਮੈਂ ਇੱਕ ਗੱਲ ਉਹ ਮੈਂ ਕਿਹਾ ਵੀ ਤੁਸੀਂ, ਉਹ ਕਹਿੰਦੇ ਜੀ ਇੱਕ ਜਿਵੇਂ ਆਹ ਗਲਾਸ ਆ, ਇਹਦੇ ਬਾਹਰ ਇੱਕ ਬੋਰਡ ਲਾਤਾ ਹੈ ਜੀ, ਇਹ ਆ ਇਹਦਾ ਆਹ ਕੈਂਪਸ ਆ, ਆਹ ਇਹਦਾ ਯੂਨੀਵਰਸਿਟੀ ਯੂਨੀਵਰਸਿਟੀ ਕੈਂਪਸ ਆ ਆਪਦੇ ਕੋਲੋਂ ਹੀ, ਠੀਕ ਹੈ ਜੀ।
ਹਾਂ, ਉਹ ਆਪ ਦੇ ਕੋਲੋਂ ਮੈਂ ਦੱਸਦਾ, ਆਪ ਦੇ ਕੋਲੋਂ ਕਾਲਜ ਉਹਨਾਂ ਨੇ ਤਿਆਰ ਕਰੇ ਹੋਏ ਨੇਗੇ, ਛੋਟੇ ਛੋਟੇ ਇੰਸਟੀਚਿਊਟ ਬਣਾ।
ਹਾਂ, ਖੰਨੇ ਲੁਧਿਆਣੇ ਦਾ ਗੁਰਪ੍ਰੀਤ, ਬਹੁਤ ਵੱਡੇ ਵੱਡੇ ਨਾਮ ਨੇ ਲੁਧਿਆਣੇ ਦੇ ਯੂਨੀਵਰਸਿਟੀ, ਆਪਣੇ ਦਫ਼ਤਰ ਵੀ ਨੇ, ਕਾਹਨੂੰ ਆਪਾਂ, ਠੀਕ ਹੈ ਜੀ,
ਹਾਂ
ਬੋਲੋ ਭਾਜੀ, ਬੋਲੋ।
ਬਹੁਤ ਹੀ ਕੁਛ ਨੇ।
ਇਹਦੇ ਚ ਇਹਦੇ ਚ ਜਿਹੜੀ ਅਸੀਂ ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਇਹ ਕੀਤਾ ਸੀਗਾ, ਇੱਕ ਲੜਾਈ ਤਾਂ ਪਰ ਇਹਦੇ ਲਈ ਇੱਕ ਅਵੇਅਰਨੈਸ ਇਸ ਤਰ੍ਹਾਂ ਦੀ ਮੈਂ ਖੜੀ ਕਰਨ ਦੀ ਲੋੜ ਆ ਨਾ ਲੋਕਾਂ ਨੂੰ, ਲੋਕਾਂ ਨੂੰ ਕਿਵੇਂ ਸਮਝਾਈਏ ਅਸੀਂ?
ਹਾਂਜੀ, ਹੁਣ ਜਿਹੜੀ ਇੱਕ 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 ਬਚਨ
ਰੌਲਾ ਤਾਂ ਇਹ ਹੈ ਨਾ, ਜਦੋਂ ਆਪਣੇ ਆਪ ਜਾ ਕੇ ਆਪਦਾ ਗਲ ਫਸਾਉਂਦੇ ਨੇ, ਉਹਦੇ ਵਿੱਚ ਦੇ ਰਹੇ ਨੇ ਕਸਾਈ ਦੇ ਜਾ ਕੇ ਬਾਹਰ ਚ, ਉਹਨਾਂ ਨੂੰ ਕਿਵੇਂ ਰੋਕਿਆ ਜਾਵੇ?
ਮੈਂ ਉਸ ਦਾ ਜਵਾਬ ਦਿੰਦਾ।
ਵੱਡੀ ਤਾਂ ਗੱਲ ਹੁਣ ਆਹ ਵੀ ਹੈ ਨਾ, ਕੱਲਾ ਅਸੀਂ ਸਰਕਾਰਾਂ ਨਾਲ ਲੜ ਕੇ ਠੀਕ ਹੈ ਅਸੀਂ ਉਹਨਾਂ ਦੇ ਪੈਸਿਆਂ ਲਈ ਲੜ ਰਹੇ ਹਾਂ, ਪਰ ਉਹਨਾਂ ਨੂੰ ਜਿਹੜੇ ਨਵੇਂ ਆ ਰਹੇ ਨੇ ਉਹਨਾਂ ਨੂੰ ਕਿਵੇਂ ਰੋਕਦੇ ਆ?
ਹਾਂ ਹਾਂ ਹੂੰ
ਜਿਹੜੀ ਤੁਸੀਂ ਗੱਲ ਕਰਦੇ ਹੋ ਯੂਥ ਨੂੰ ਅਸੀਂ ਇੱਥੇ ਕਿਵੇਂ ਰੋਕ ਲਈਏ, ਉਹਦੇ ਲਈ ਅਸੀਂ ਮਤਲਬ ਪਾਰਟੀਆਂ ਵੋਟਾਂ ਲੈਣ ਲਈ ਜਾਂ ਕੋਈ ਹੋਰ ਕੰਮਾਂ ਲਈ ਤਾਂ ਬਹੁਤ ਸਾਰੀਆਂ ਮੁਹਿੰਮਾਂ ਚੱਲਦੀਆਂ ਨੇ।
ਬਿਲਕੁਲ, ਮੈਂ ਦੱਸਦਾ। ਹਾਂ ਹਾਂਜੀ
ਜਿਹੜੀ ਅਸਲ ਮੁਹਿੰਮ ਇਹ ਚਲਾਉਣ ਵਾਲੀ ਆ ਨਸ਼ੇ ਦੀ ਜਾਂ ਆਹ ਪ੍ਰਵਾਸ ਨੂੰ ਰੋਕਣ ਵਾਲੀ ਜਾਂ ਲੋਕਾਂ ਨੂੰ ਠੱਗੀ ਤੋਂ ਬਚਾਉਣ ਦੀ, ਉਹ ਕਿਵੇਂ ਸ਼ੁਰੂ ਹੋਵੇ, ਲੋਕਾਂ ਤੱਕ ਪਹੁੰਚਿਆ ਕਿਵੇਂ ਜਾਵੇ, ਮਸਲਾ ਇਹ ਵੀ ਬਹੁਤ ਵੱਡਾ ਨਾ।
ਹਾਂਜੀ ਹਾਂਜੀ, ਜਿਹੜਾ ਤੁਸੀਂ ਇਹ ਗੱਲ ਕਹੀ ਆ, ਇਸ ਤੇ ਮੈਂ ਇੱਕ ਮੇਰੀ ਲਾਸਟ ਗੱਲ ਰਹਿ ਗਈ ਸੀ ਜਿਹੜੀ ਰੁਜ਼ਗਾਰ ਵਾਲੀ ਗੱਲ ਆ। ਮੈਂ ਇਹੀ ਕਹਿੰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਲੋਕਾਂ ਦਾ ਪੈਸਾ ਵਾਪਸ ਕਰਵਾਇਆ ਜਾਵੇ। ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹੀ ਤਾਂ ਮੇਰੀ ਮੁਹਿੰਮ ਹੈ, ਇਹੀ ਤਾਂ ਮੇਰੀ ਤਿੰਨ ਸਾਲ ਤੋਂ ਮੈਂ ਹੋਰ ਕੀ ਬੋਲਦਾ ਆ ਰਿਹਾ। ਮੈਂ ਹਰ ਇੱਕ ਸਟੇਜ ਤੇ, ਹਰ ਇੱਕ ਥਾਂ ਤੇ ਜਾ ਕੇ ਨੌਜਵਾਨਾਂ ਨੂੰ ਇਹੀ ਗੱਲ ਕਹਿ ਰਿਹਾ, ਕਹਿੰਦਾ ਆ ਰਿਹਾ ਕਿ ਨੌਜਵਾਨੋ ਸਾਥੀਓ, ਇੱਥੇ ਪੰਜਾਬ ਦੇ ਵਿੱਚ ਰਹੋ। ਮੈਂ ਦੁਬਈ ਵਰਗਿਆਂ ਅਨੇਕਾਂ ਕੰਟਰੀਆਂ ਦਾ ਉਦਾਹਰਨਾਂ ਦੇ ਕੇ ਦੱਸ ਦਿੰਦਾ, ਤੁਸੀਂ ਇੱਥੇ ਰਹੋ। ਨੌਜਵਾਨ ਬਾਈ ਜੀ, ਤੁਸੀਂ ਕਾਲਜਾਂ ਦੇ ਵਿੱਚ ਜਾ ਕੇ ਚੈੱਕ ਕਰ ਲਿਓ, ਐਡਮਿਸ਼ਨਾਂ ਪਿਛਲੇ ਸਾਲਾਂ ਨਾਲੋਂ ਵਧੀਆ ਨੇ ਜਾਂ ਨਹੀਂ ਵਧੀਆ।
ਵਧੀਆ।
ਅੱਜ ਉਹ ਉਹ ਹੀ ਤਾਂ ਨੌਜਵਾਨ ਦੇ ਪ੍ਰਭਾਵ ਪਿਆ। ਹੁਣ ਤੁਸੀਂ ਪੱਤਰਕਾਰ ਸਾਥੀ ਹੋ, ਜਿਹੜੀ ਗੱਲ ਨੌਜਵਾਨ ਤੱਕ ਜਾਊਗੀ ਵੀ ਇੰਨੇ ਲੋਕ ਪੀੜਤ ਖੜੇ ਨੇਗੇ, ਅੱਜ ਤੋਂ ਵੱਡੀ ਹੋਰ ਮੁਹਿੰਮ ਕਿਹੜੀ ਹੋ ਸਕਦੀ ਹੈ?
ਸਾਰੇ ਨੌਜਵਾਨ ਹੀ ਆ।
ਇਹ ਸਾਰੇ ਪੀੜਤ ਨੇਗੇ, ਇਹ ਸਾਰੇ ਇਹਨਾਂ ਦੇ ਸਾਰੇ ਧੀ ਪੁੱਤ ਫਸੇ ਹੋਏ ਨੇਗੇ। ਹੁਣ ਇਦੋਂ ਵੱਡੀ ਵੀ ਆ, ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨੋ ਆਹ ਦੇਖ ਲਓ, ਸਾਰੇ ਠੱਗੇ ਹੋਏ ਲੋਕ ਖੜੇ ਨੇਗੇ। ਵਿਦੇਸ਼ਾਂ ਦੇ ਵਿੱਚ ਜਾ ਕੇ ਫੋਨ ਕਰ ਲਿਓ, ਪੁੱਛ ਲਿਓ। ਠੀਕ ਆ, ਸਾਡੇ ਪਹਿਲਾਂ ਲੋਕ ਗਏ ਨੇਗੇ, ਮਿਹਨਤਾਂ ਕਰਕੇ ਸੈੱਟ ਹੋ ਗਏ। ਅੱਜ ਤੁਸੀਂ ਉਹ ਜਿਹੜਾ ਕੈਨੇਡਾ ਵੀ ਘਾਟੇ ਦੇ ਵਿੱਚ ਚੱਲ ਰਿਹਾ, ਅੱਜ ਸਾਰੇ ਪੱਖਾਂ ਤੋਂ, ਰੁਜ਼ਗਾਰ ਪੱਖੋਂ ਦੇਸ਼ ਵੀ ਘਾਟੇ ਦੇ ਵਿੱਚ ਨੇਗੇ। ਤੁਸੀਂ ਇੰਨੇ ਪੈਸੇ ਲਾ ਕੇ ਇੱਥੇ ਕੰਮ ਤਿਆਰ ਕਰ ਲਓ। ਇਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦੇ ਕੇ ਦੱਸ ਦਿੰਦਾ। ਜੇਕਰ ਸਾਡੇ ਕਿਸਾਨਾਂ ਦੇ ਪੁੱਤਾਂ ਦੀ ਗੱਲ ਕਰਦਾ, ਸਾਡੇ ਕਿਸਾਨਾਂ ਦੇ ਪੁੱਤ ਆਰਗੈਨਿਕ ਖੇਤੀ ਵੱਲ ਨੂੰ ਵਧਣ, ਤਾਂ ਸਾਨੂੰ ਦੇਖੋ ਕਿ ਇਹ ਜਿਹੜੀ ਖੇਤੀ ਹੈ, ਮੈਂ ਇੱਕ ਉਦਾਹਰਨ ਕਈਆਂ ਨੌਜਵਾਨਾਂ ਨੂੰ ਗੱਲ ਕਹੀ ਹੈ ਕਿ ਤੁਸੀਂ ਇੱਥੇ ਆਪਾਂ ਆਪਣੇ ਪ੍ਰੋਡਕਟ ਤਿਆਰ ਕਰਕੇ ਵੇਚੋ। ਆਸਟ੍ਰੇਲੀਆ ਦੀ ਉਦਾਹਰਨ ਦਿੰਦਾ, ਆਸਟ੍ਰੇਲੀਆ ਦੇ ਵਿੱਚ ਇੱਕ ਪੰਜਾਬੀ ਹੈ, ਉੱਥੇ ਅਡਾਨੀ ਦਾ ਆਟਾ ਜਾਂਦਾ ਸੀ ਸਾਰੇ ਆਸਟ੍ਰੇਲੀਆ ਦੇ ਵਿੱਚ। ਅੱਜ ਸਾਰੇ ਆਸਟ੍ਰੇਲੀਆ ਦੇ ਵਿੱਚ ਗਰੇਵਾਲ ਆਟਾ ਹੈ। ਉਹਨੇ ਹੀ ਕਰਿਆ, ਉਹਨੇ ਜਦੋਂ ਕੀ ਕਰਿਆ, ਉਹਨੇ ਸਾਰੀ ਆਪਣੀ ਉਹਨੇ ਖੇਤੀ ਉਹਨੇ ਆਪਣੀ ਖੇਤੀ ਸ਼ੁਰੂ ਕਰਕੇ ਆਪਣੀਆਂ ਚੱਕੀਆਂ ਲਾ ਲਈਆਂ, ਆਪਣੀਆਂ ਚੱਕਾਂ ਲਾ ਕੇ ਆਪਣਾ ਆਟਾ ਵੇਚਣਾ ਸ਼ੁਰੂ ਕਰਤਾ। ਡੇਢ ਡਾਲਰ ਸਸਤਾ ਕਰਤਾ। ਅਡਾਨੀ ਦਾ ਆਟਾ ਪੰਜਾਬ ਇੰਡੀਆ ਜਾਂਦਾ ਸੀ, ਉਹਨੇ ਆਟਾ ਉੱਥੇ ਹੀ ਪੈਦਾ ਕਰਤਾ। ਅੱਜ ਉਹ ਸਾਰੀ ਆਸਟ੍ਰੇਲੀਆ ਦੇ ਵਿੱਚ ਉਹਦਾ ਆਟਾ। ਅਸੀਂ ਆਪਣੀਆਂ ਕੰਪਨੀਆਂ ਕਿਉਂ ਨਹੀਂ ਖੋਲ੍ਹ ਸਕਦੇ? ਸਾਡੇ ਮੋਹਾਲੀ ਦੇ ਵਿੱਚ ਤੁਸੀਂ ਵਗ ਜਾਓ। ਹੁਣ ਮੈਂ ਜਿਹੜਾ ਅਗਲਾ ਮੈਂ ਇੱਕ ਮੈਂ ਕੋਲਡ ਸਟੋਰ ਬਣਾ ਬਣਾ ਰਿਹਾ, ਮੈਂ ਕੋਲਡ ਸਟੋਰ ਬਣਾ ਕੇ ਮੈਂ ਆਪਣੀਆਂ ਸਬਜ਼ੀਆਂ ਦੇ ਮੈਂ ਆਪਣਾ ਸ਼ੁਰੂ ਕਰ ਰਿਹਾ ਇੱਕ ਆਪਣਾ ਬ੍ਰਾਂਡ ਸਬਜ਼ੀਆਂ ਦਾ, ਆਰਗੈਨਿਕ ਸਬਜ਼ੀਆਂ ਤਿਆਰ ਕਰਕੇ ਸਟੋਰ 'ਚ ਰੱਖ ਕੇ ਮੈਂ ਮੋਹਾਲੀ ਦੇ ਵਿੱਚ ਇੱਕ ਆਪਣੀ ਦੁਕਾਨ ਲਊ, ਦਿਖਾਲੀ ਮੋਹਾਲੀ ਦੇ ਵਿੱਚ ਇੱਕ ਬਲੈਂਕਟ ਆਪਣੀਆਂ ਸਬਜ਼ੀਆਂ ਦੀ ਸ਼ੁਰੂ ਕਰੂੰ ਜਾਂ ਹੋਰ ਸ਼ਹਿਰਾਂ ਵਿੱਚ ਸ਼ੁਰੂ ਕਰੂੰ। ਸਾਡੇ ਇੱਥੇ ਜਿਹੜੀਆਂ ਜ਼ਮੀਨਾਂ ਨੇ, ਅੱਜ ਜ਼ਮੀਨਾਂ ਦੇ ਰੇਟ ਪੰਜਾਹ ਸੱਠ ਲੱਖ ਨੂੰ ਹੋ ਗਏ।
ਪੰਜਾਬ ਦੇ ਵਿੱਚ ਤੁਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਪੜ੍ਹੋ, ਉਹ ਕੀ ਕਹਿੰਦਾ? ਡਾਕਟਰ ਸਵਾਮੀਨਾਥਨ ਇਹ ਕਹਿੰਦਾ ਵੀ ਜਿਹੜਾ ਖੇਤੀਬਾੜੀ ਵਾਲੀ ਜ਼ਮੀਨ ਆ, ਉੱਥੇ ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਰੁਜ਼ਗਾਰ ਪੈਦਾ ਕਰ ਲਓ, ਕਿਸਾਨ ਵੀ ਰੱਜ ਕੇ ਖਾਊ, ਮਜ਼ਦੂਰ ਵੀ ਰੱਜ ਕੇ ਖਾਊ। ਅੱਜ ਸਾਡੀਆਂ ਜ਼ਮੀਨਾਂ, ਸਾਡੀਆਂ ਤਾਂ ਕੰਪਨੀਆਂ ਹੜੱਪਣ ਨੂੰ ਤਿਆਰ ਨੇ, ਨੈਸ਼ਨਲ ਇੱਧਰ ਹਾਈਵੇ ਕੱਢੇ ਜਾ ਰਹੇ ਨੇ, ਵਪਾਰ ਸ਼ੁਰੂ ਹੋਣ ਨੂੰ ਤਿਆਰ ਹੈ। ਇੱਥੇ ਰਹਿ ਕੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਇੱਥੇ ਰਹਿ ਕੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਜਿਹੜੀ ਜਿਹੜੇ ਦੇਸ਼ ਕੋਲੇ, ਜਿਹੜੇ ਸੂਬੇ ਕੋਲੇ ਪਾਣੀ ਹੈ, ਹਵਾ ਹੈ, ਮਿੱਟੀ ਹੈ, ਉਹਨੂੰ ਹੋਰ ਕਿਸੇ ਤੋਂ ਮੰਗਣ ਦੀ ਜ਼ਰੂਰਤ ਨਹੀਂ। ਸਾਡੇ ਕੋਲੇ ਪਾਣੀ ਵੀ ਆਪਣਾ, ਸਾਡੇ ਕੋਲੇ ਮਿੱਟੀ ਵੀ ਉਪਜਾਊ ਆ, ਸਾਡਾ ਵਾਤਾਵਰਨ ਵੀ ਸਹੀ ਆ, ਜਿਹੜਾ ਕਿ ਹੋਰਾਂ ਸੂਬਿਆਂ ਕੋਲੇ ਹੈ ਨਹੀਂ।
Chardapunjab ਹੀ ਸੋਨਾ ਸਾਡੇ ਲਈ
ਇਸ ਕਰਕੇ ਇਹੀ ਮੇਰੀ ਬੇਨਤੀ ਆ ਵੀ ਕਿਸਾਨਾਂ ਮਜ਼ਦੂਰਾਂ ਦੇ ਸਾਰਿਆਂ ਦੇ ਧੀ ਪੁੱਤ ਰਲ ਕੇ, ਮੇਰੇ ਵੀਰੋ, ਮੇਰੇ ਭਰਾਵੋ, ਇਹ ਗੁਰੂਆਂ ਪੀਰਾਂ ਦੀ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਧਰਤੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਸਿਰਜਿਆ ਹੋਵੇ, ਜਿੱਥੇ ਰਹਿ ਕੇ ਜ਼ੁਲਮ ਦੇ ਪ੍ਰਤੀ ਸਾਨੂੰ ਲੜਨਾ ਸਿਖਾਇਆ ਹੋਵੇ, ਜਿੱਥੇ ਰਹਿ ਕੇ ਗੁਰੂ ਦੀ ਬਾਣੀ ਰਚੀ ਗਈ ਹੋਵੇ, ਇਸ ਧਰਤੀ ਵਰਗੀ ਧਰਤੀ ਕਿਤੇ ਨਹੀਂ ਹੋ ਸਕਦੀ ਜਿੱਥੇ ਬਾਬੇ ਨਾਨਕ ਦੀ ਜਿਹੜੀ ਧਰਤੀ ਆ।
ਚਾਹੀਦਾ।
ਆਓ ਇਸ ਧਰਤੀ ਨੂੰ ਬਚਾਈਏ, ਇਕੱਠੇ ਹੋ ਕੇ ਲੜੀਏ। ਮੇਰੀਆਂ ਸਰਕਾਰਾਂ ਨੂੰ ਬੇਨਤੀ ਹੈ ਵੀ ਡਰਾਮੇ ਨਾ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ। ਲੋਕਾਂ ਦੇ ਚੁੱਲ੍ਹਿਆਂ ਦੇ ਵਿੱਚੋਂ ਅੱਗ ਬੁਝ ਚੁੱਕੀ ਹੈ, ਲੋਕਾਂ ਦੇ ਰਿਸ਼ਤੇ ਟੁੱਟ ਚੁੱਕੇ ਨੇ, ਲੋਕ ਤਬਾਹ ਹੋ ਚੁੱਕੇ ਨੇਗੇ। ਅੱਜ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਕੱਲ੍ਹ ਨੂੰ ਸਾਡਾ ਜਿਹੜਾ ਕਿ ਇਕੱਠ ਆ ਮੋਹਾਲੀ ਦੇ ਵਿੱਚ ਆ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਰੁਦਰਾਕਸ਼ ਗਰੁੱਪ ਸਾਡਾ ਅੱਜ ਜ਼ਿਆਦਾਤਰ ਉਹਦੇ ਲੋਕ ਠੱਗੇ ਹੋਏ ਖੜੇ ਨੇਗੇ, ਉਸ ਗਰੁੱਪ ਦੇ ਉੱਪਰੋਂ ਸਾਰਿਆਂ ਉੱਪਰ ਪਰਚੇ ਦਰਜ ਕਰਕੇ ਸਰਕਾਰ ਸਾਡੇ ਲੋਕਾਂ ਦੇ ਪੈਸੇ ਵਾਪਸ ਕਰਵਾਵੇ, ਸਾਰੇ ਬੰਦਿਆਂ ਦੇ ਪੈਸੇ ਦਰਜ ਕਰੇ, ਪ੍ਰਾਪਰਟੀ ਸਾਰੀ ਵੇਚ ਕੇ ਸਾਡੇ ਲੋਕਾਂ ਦੇ ਪੈਸੇ ਦੇਵੇ। ਇਹ ਸਰਕਾਰ ਦੇ ਸਾਰੇ ਦੀ ਗੱਲ ਹੈ, ਬਹੁਤ ਵੱਡੀਆਂ ਪਾਵਰਾਂ ਨੇ। ਜੇਕਰ ਸਰਕਾਰ ਮੇਰੇ ਵਰਗੇ ਨੌਜਵਾਨਾਂ ਉੱਪਰ ਝੂਠੇ ਪਰਚੇ ਦਰਜ ਕਰ ਸਕਦੀ ਆ, ਤਾਂ ਫਿਰ ਆਹ ਤਾਂ ਲੋਕ ਠੱਗੇ ਹੋਏ ਨੇਗੇ, ਆਹ ਤਾਂ ਲੋਕ ਤਾਂ ਠੱਗੀ ਦੇ ਸ਼ਿਕਾਰ ਨੇ, ਤਾਂ ਲੋਕ ਪੀੜਤ ਨੇਗੇ, ਇਹਨਾਂ ਪੀੜਤਾਂ ਲਈ ਕਿਉਂ ਨਹੀਂ ਕੰਮ ਕਰ ਸਕਦੀ? ਮੈਂ ਦਾਅਵਾ, ਮੈਂ ਚੈਲੰਜ ਕਰਦਾ, ਜਿਹੜੇ ਸਰਕਾਰ ਨੇ ਮੇਰੇ ਤੇ ਪਰਚੇ ਕਰਨੇ, ਇੱਕ ਵੀ ਕੋਈ ਸੱਚਾ ਨਿਕਲ ਜੇ, ਮੈਂ ਗਲ ਕਟਾ ਦੂੰ ਚੌਂਕ ਦੇ ਵਿੱਚ ਖੜ ਕੇ। ਮੈਂ ਹਜੇ ਵੀ ਤਰੀਕਾਂ ਭੁਗਤ ਰਿਹਾ, ਹਜੇ ਵੀ ਤਰੀਕਾਂ ਤੇ ਜਾ ਰਿਹਾ ਮੈਂ ਮੈਂ ਲੋਕਾਂ ਦੀ ਆਵਾਜ਼ ਬੁਲੰਦ ਕਰੀ ਆ। ਜੇ ਤੁਸੀਂ ਮੇਰੇ ਤੇ ਝੂਠੇ ਪਰਚੇ ਦਰਜ ਕਰ ਸਕਦੇ ਹੋ, ਆਹ ਲੋਕ ਇੰਨੇ ਪੀੜਤ ਖੜੇ ਨੇ, ਤਾਂ ਇਹਨਾਂ ਦੇ ਮਸਲੇ ਹੱਲ ਕਰਾਓ ਜਿਹੜੇ ਕਰਾਉਣ ਵਾਲੇ ਨੇ। ਤੇ
ਭਾਨੇ ਭਾਜੀ ਨੇ ਤਾਂ ਤੀਹ ਪੈਂਤੀ ਕਰੋੜ ਰੁਪਈਆ ਦਵਾ ਵੀ ਦਿੱਤਾ ਲੋਕਾਂ ਦਾ, ਸਰਕਾਰ ਕਿਸੇ ਦਾ ਪੰਜ ਦਸ ਲੱਖ ਹੀ ਦਵਾ ਦੇਵੇ।
ਹਾਂਜੀ ਬਾਈ, ਕੀ ਕਹਿੰਦੇ ਤੁਸੀਂ?
ਰਿਪੋਰਟ ਤੋਂ ਬਾਅਦ ਲੋਹਾ ਗਰਮਾ ਭਾਨੇ ਸਿੱਧੂ ਦੀ ਮੁਹਿੰਮ ਤਾਂ ਕਈ ਵਰਿਆਂ ਤੋਂ ਚੱਲਦੀ ਹੈ, ਪਰ ਜਿਹੜੇ ਹਾਲਾਤ ਅੱਜ ਬਣੇ ਨੇ, ਇਹਦੀ ਰੋਸ਼ਨੀ ਵਿੱਚ ਭਾਨੇ ਸਿੱਧੂ ਦਾ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਇਹੀ ਹੈ, ਦੇਖੋ ਜੀ, ਮੇਰਾ ਤਾਂ ਕੰਮ ਦੇਖੋ ਪੱਤਰਕਾਰ ਸਾਥੀਓ ਇਹ ਆ ਕਿ ਲੋਕਾਂ ਦੀ ਕਿਸੇ, ਮੇਰਾ ਇੱਕ ਮੁੱਦੇ ਤੇ ਨਹੀਂ ਮੈਂ ਲੜਦਾ। ਦੇਖੋ, ਮੈਂ ਆਪਣੇ ਕਿਸਾਨੀ ਧਰਨੇ 'ਚ ਵੀ ਜਾਂਦਾ, ਕਿਤੇ ਮਜ਼ਦੂਰਾਂ ਧਰਨਾ ਉੱਥੇ ਵੀ ਜਾਂਦਾ, ਜਿੱਥੇ ਕਿ ਜਿੰਨੇ ਕੁ ਜੋਗਰਾ। ਮੈਂ ਆਮ ਇੱਕ ਪੰਜਾਬ ਦਾ ਨੌਜਵਾਨ, ਪਹਿਲਾਂ ਮੈਂ ਕਲਾਕਾਰ ਸੀ, ਉਹ ਕਲਾਕਾਰੀ ਮੈਂ ਛੱਡ ਵੀ ਦਿੱਤੀ ਹੁਣ, ਠੀਕ ਹੈ ਨਾ ਗੱਲ। ਹੁਣ ਮੈਨੂੰ ਇਹ ਆ ਵੀ ਲੋਕਾਂ ਦੀ ਆਵਾਜ਼ ਬੁਲੰਦ ਕਰੀ ਜਾਵੇ। ਕੱਲ੍ਹ ਨੂੰ ਕੋਈ ਪੱਤਰਕਾਰ ਸਾਥੀਆਂ ਦੀ ਗੱਲ ਆ, ਮੈਂ ਉੱਥੇ ਹੀ ਪਹੁੰਚੂਗਾ। ਸਰਕਾਰ ਧੱਕਾ ਕਰਦੇ, ਕਿੰਨੇ ਥਾਵਾਂ ਤੇ ਮੈਂ ਗਿਆ ਵੀ ਆ, ਮੋਹਾਲੀ ਦੇ ਵਿੱਚ ਵੀ ਗਿਆ ਮੈਂ, ਟੋਲਾਂ ਤੇ ਸਾਡੇ ਨੌਜਵਾਨ ਕੱਢਦੇ ਸੀ, ਉੱਥੇ ਵੀ ਗਿਆ। ਸਾਡਾ ਤਾਂ ਕੰਮ ਇਹ ਆ ਕਿ ਮੇਰਾ ਲੋਕਾਂ ਨੂੰ ਕੰਮ ਆ ਲੋਕਾਂ ਨੂੰ ਜਾਗਰੂਕ ਕਰਨਾ, ਜਗਾਉਣਾ। ਇਹ ਮੈਂ ਹੋਕਾ ਦਿੰਦਾ ਰਹੂੰਗਾ, ਸਾਡਾ ਕੰਮ ਹੋਕਾ ਦੇਣਾ।